ਖੂਨ ਦੇ ਰਿਸ਼ਤੇ ਇਸ ਕਦਰ ਪਾਣੀ ਬਣ ਚੁੱਕੇ ਨੇ ਕਿ ਪੈਸਿਆਂ ਦੇ ਚੱਲਦੇ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਨਾਮ ਕਮਾਉਣ ਦੇ ਵਾਸਤੇ ਆਪਣੇ ਆਪਣੇ ਸਕਿਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਸੋ ਅਜਿਹੀ ਹੀ ਇੱਕ ਵੀਡੀਓ ਦੇਖੀ ਸੀ ਚਾਹ ਵਾਲੀ ਲੜਕੀ ਦੀ, ਜਿਹਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਇਸ ਕਦਰ ਵਾਇਰਲ ਹੋਈ ਤਾਂ ਲੋਕਾਂ ਦੇ ਵੀ ਦਿਲ ਪਸੀਜ ਗਏ ਕਿ ਵਾਕਈ ਹੀ ਇਹ ਪਰਿਵਾਰ ਲੋੜਵੰਦ ਹੈ। ਤਾਂ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਉਸ ਲੜਕੀ ਨੇ ਆਪਣੇ ਜਿਉਂਦੇ ਪਿਓ ਨੂੰ ਮਰਿਆ ਹੋਇਆ ਦੱਸਿਆ, ਤਾਂ ਦੂਜੇ ਪਾਸੇ ਉਸਨੇ ਆਪਣੇ ਹਾਲਾਤ ਬਿਆਨ ਕੀਤੇ, ਤਾਂ ਹਰ ਇੱਕ ਦਿਲ ਦਾ, ਹਰ ਇੱਕ ਇਨਸਾਨ ਦਾ ਦਿਲ ਝੰਜੋੜ ਕੇ ਰੱਖ ਦਿੱਤਾ ਸੀ। ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਪਰਿਵਾਰ ਦੀ ਮਦਦ ਕਰਨ ਪਹੁੰਚੇ, ਇਸ ਲੜਕੀ ਦੀ ਮਦਦ ਕਰਨ ਪਹੁੰਚੇ। ਉੱਥੇ ਸਮਾਜ ਸੇਵੀ ਮਨਦੀਪ ਮੰਨਾ ਦੇ ਵੱਲੋਂ ਵੀ ਇੱਕ ਲੱਖ ਰੁਪਏ ਦੀ ਸਹਾਇਤਾ ਇਸ ਲੜਕੀ ਦੀ ਇਹ ਸੋਚ ਕੇ ਕੀਤੀ ਸੀ ਕਿ ਵਾਕਈ ਉਹ ਜਿਹੜੀ ਕਿ ਲੋੜਵੰਦ ਹੈ। ਤਾਂ ਦੂਜੇ ਪਾਸੇ ਹੋਰ ਵੀ ਜਿਹੜੇ ਕਿ ਦੂਰੋਂ ਦੂਰੋਂ ਫਗਵਾੜੇ ਵਰਗੇ ਅ, ਸ਼ਹਿਰਾਂ ਤੋਂ ਲੋਕ ਆਏ ਆ ਤੇ ਇਸ ਲੜਕੀ ਨੂੰ ਕਿਸ ਨੇ ਦਸ ਹਜ਼ਾਰ, ਕਿਸ ਨੇ ਵੀਹ ਹਜ਼ਾਰ, ਜਿੰਨੀ ਹਰੇਕ ਦੀ ਸ਼ਰਧਾ ਸੀ ਦਸਵੰਧ ਦੇ ਤੌਰ ਤੇ ਇਸ ਲੜਕੀ ਦੀ ਸਹਾਇਤਾ ਕੀਤੀ। ਪਰ ਇਸ ਦਾ ਸੱਚ ਜਿਹੜਾ ਕਿ ਸਾਹਮਣੇ ਆਇਆ, ਉਸ ਤੋਂ ਬਾਅਦ ਜਿਹੜੇ ਦਾਨੀ ਸੱਜਣਾ ਨੇ ਇਸ ਪਰਿਵਾਰ ਦੀ ਮਦਦ ਕੀਤੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੁਣ ਅਫਸੋਸ ਜ਼ਰੂਰ ਹੋ ਰਿਹਾ ਹੋਣਾ, ਕਿਉਂਕਿ ਜਦੋਂ ਸਾਰਾ ਸੱਚ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਸ ਲੜਕੀ ਨੇ ਜਿਹੜਾ ਕਿ ਆਪਣੇ ਜਿਉਂਦੇ ਪਿਓ ਨੂੰ ਮਾਰ ਦਿੱਤਾ ਹੈ ਤੇ ਉਸ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਬਦਨਾਮ ਕੀਤਾ ਸੋਸ਼ਲ ਮੀਡੀਆ ਤੇ, ਕਾਹਦੇ ਪਿੱਛੇ? ਸਿਰਫ ਆਪਣੀ ਜਿਹੜੀ ਕਿ ਚਾਹ ਵਾਲੀ ਰੇਹੜੀ ਚਲਾਉਣ ਦੇ ਵਾਸਤੇ ਜਾਂ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਕਿ ਵਾਕਈ ਉਹ ਬਹੁਤ ਹਾਲਾਤਾਂ ਦੇ ਵਿੱਚੋਂ, ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹੈ। ਪਰ ਇੱਥੇ ਜਿਹੜੇ ਕਿ ਲੋਕ ਨੇ ਉਹ ਇਹ ਸੋਚਦੇ ਨੇ, ਜਦੋਂ ਅਜਿਹੀਆਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤਾਂ ਉਹਦੀ ਜਾਂਚ ਪੜਤਾਲ ਕੀਤੇ ਬਿਨਾਂ ਅਸੀਂ ਉਸ ਦੀ ਮਦਦ ਕਰਨ ਪਹੁੰਚ ਜਾਂਦੇ ਹਾਂ, ਪਰ ਜਦੋਂ ਉਸਦਾ ਸੱਚ ਸਾਹਮਣੇ ਆਉਂਦਾ ਤਾਂ ਕਿਤੇ ਨਾ ਕਿਤੇ ਸਾਨੂੰ ਉਹ ਮਦਦ ਕਰੀ ਤੇ ਅਫਸੋਸ ਜ਼ਰੂਰ ਹੁੰਦਾ। ਜਿਹੜੇ ਜਿਹੜੇ ਉਹ ਦਾਨੀ ਸੱਜਣ ਪਹੁੰਚੇ ਸੀ ਇਸ ਲੜਕੀ ਦੀ ਮਦਦ ਕਰਨ ਦੇ ਵਾਸਤੇ, ਆਓ ਤੁਹਾਨੂੰ ਉਹਨਾਂ ਦੀ ਵੀ ਜਿਹੜੀ ਕਿ ਗੱਲਬਾਤ ਸੁਣਾ ਦਈਏ ਕਿ ਕਿਸ ਤਰੀਕੇ ਦੇ ਨਾਲ ਕੀ ਸੋਚ ਕੇ ਉਹ ਇਸ ਲੜਕੀ ਦੀ ਮਦਦ ਕਰਨ ਪਹੁੰਚਦੇ ਨੇ। ਆਓ ਸੁਣਦੇ ਹਾਂ।
ਹਾਂਜੀ ਭਾਈ ਸਾਹਿਬ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸ ਬੱਚੀ ਦੀ ਹੈਲਪ ਕਰਨ ਵਾਸਤੇ ਆਏ, ਕੀ ਕਹਿਣਾ ਚਾਹੁੰਦੇ?
ਅ, ਵਾਹਿਗੁਰੂ ਜੀ, ਅਸੀਂ ਵੀਡੀਓ ਦੇਖੀ ਸੀਗੀ। ਵੀਡੀਓ ਸਭ ਤੋਂ ਪਹਿਲਾਂ ਮੇਰੇ ਮਿੱਤਰ ਨੇ, ਜੋ ਕਿ ਇਸ ਵੇਲੇ ਯੂ ਐਸ ਏ ਦੇ ਵਿੱਚ ਹਨ, ਅ, ਸਰਦਾਰ ਗੁਰਮੀਤ ਸਿੰਘ ਜੀ ਪਿੰਡ ਖਜੂਰਲੇ ਤੋਂ, ਜੋ ਕਿ ਸਾਡੇ ਫਗਵਾੜੇ ਦੇ ਪਹਿਲੇ ਇੰਟਰਨੈਸ਼ਨਲ ਬਾਕਸਰ ਹੋਏ ਹਨ। ਉਹਨਾਂ ਨੇ ਵੀਡੀਓ ਦੇਖ ਕੇ ਮੈਨੂੰ ਕਾਲ ਕੀਤੀ ਕਿ ਜਸਵੀਰ, ਜਾ ਕੇ ਪਤਾ ਕਰੋ ਕਿ ਇੱਥੇ ਕੀ ਚੱਕਰ ਆ। ਉਸ ਤੋਂ ਬਾਅਦ ਫਿਰ ਮੇਰੇ ਮਿੱਤਰ ਸੀਗੇ ਪਿੰਡ ਉਮਰਾ ਨੰਗਲ, ਇੱਥੇ ਰੀਏ ਦੇ ਨਾਲ ਹੀ ਪੈਂਦਾ, ਉੱਥੇ ਸਰਦਾਰ ਜਸਵੀਰ ਸਿੰਘ ਮੇਰੇ ਜੋ ਕਲੀਗ ਸੀਗੇ, ਮੈਂ ਉਹਨਾਂ ਨਾਲ ਗੱਲ ਕੀਤੀ। ਉਹ ਚੱਲ ਕੇ ਇਹਨਾਂ ਕੋਲ ਆਏ, ਭੈਣ ਜੀ ਉਹਨਾਂ ਕੋਲੇ। ਉਹਨਾਂ ਨੇ ਇਹਨਾਂ ਨਾਲ ਆ ਕੇ ਗੱਲ ਕੀਤੀ ਤਾਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਸਾਨੂੰ ਬੇਘਰਿਆਂ ਦੀ ਜਾਂ ਇਹ ਬੇਲੋੜਿਆਂ ਦੀ ਸਾਨੂੰ ਲੋੜ ਜਿਹੜੀ ਆ ਪੂਰੀ ਕਰਨੀ ਚਾਹੀਦੀ ਆ, ਇਹ ਬੱਚੇ ਜਿਹੜੇ ਬਹੁਤ ਨੀਡੀ ਨੇ। ਉਹਨਾਂ ਨੇ ਵੀ ਤਰਸ ਖਾਧਾ ਤੇ ਫਿਰ ਮੈਨੂੰ ਬਾਹਰੋਂ ਭਾਜੀ ਨੇ ਕਿਹਾ ਕਿ ਜਾ ਕੇ ਉਹਨਾਂ ਦੀ ਹੈਲਪ ਕਰਕੇ ਆਓ। ਇਹ ਸਰਦਾਰ ਗੁਰਮੀਤ ਸਿੰਘ ਜੀ ਪਿੰਡ ਖਜੂਰਲਾ, ਜੋ ਕਿ ਇਸ ਵੇਲੇ ਯੂ ਐਸ ਏ ਦੇ ਵਿੱਚ ਰਹਿ ਰਹੇ ਹਨ। ਇਹ ਉਹਨਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ ਤੇ ਜੋ ਵੀ ਸਤਿਗੁਰ ਨੇ ਸੇਵਾ ਸਾਨੂੰ ਬਖਸ਼ੀ ਸੀ, ਅਸੀਂ ਉਹ ਨਿਭਾਈ ਆ। ਉਹ ਵਾਹਿਗੁਰੂ ਕਿਰਪਾ ਕਰੇ ਕਿ ਇਹਨਾਂ ਬੱਚਿਆਂ ਦੀ ਇਸੇ ਤਰ੍ਹਾਂ ਹੈਲਪ ਹੁੰਦੀ ਰਹੇ ਤੇ ਇਹ ਆਪਣੀ ਰੋਜ਼ੀ ਰੋਟੀ ਕਮਾਉਣ ਜੋਗੇ ਆਪ ਹੋ ਜਾਣ ਤੇ ਕਿਸੇ ਤੇ ਨਿਰਭਰ ਨਾ ਰਹਿਣ। ਸੋ ਸੋ ਮਾਲਕ ਅੱਗੇ ਅਰਦਾਸ ਹੈ ਕਿ ਸਭ ਨੂੰ ਰੱਜਵੀਂ ਰੋਟੀ, ਸਿਰ ਤੇ ਛੱਤ ਦੇ। ਵਾ
ਸਿੰਘ ਸਾਹਿਬ, ਕੀ ਲੱਗਦਾ ਜੀ, ਇਹ ਇੱਕ ਵਧੀਆ ਤਰੀਕਾ ਨਹੀਂ ਸਾਡੇ ਦਸਵੰਧ ਦਾ ਵੀ ਗਰੀਬਾਂ ਦੀ ਮਦਦ ਕੀਤੀ ਜਾਵੇ?
ਬਿਲਕੁਲ ਜੀ, ਕਿਉਂਕਿ ਸਤਿਗੁਰਾਂ ਨੇ ਇਹ ਕਿਹਾ ਸੀਗਾ ਕਿ ਗਰੀਬ ਦਾ ਮੁੱਖ ਗੁਰੂ ਨਾਨਕ ਦੀ ਗੋਲਕ।
ਜੀ।
ਸੋ ਉਹ ਜੋ ਦਸਵਾਂ ਹਿੱਸਾ, ਜੋ ਦਸਵੰਧ ਆਪਾਂ ਕੱਢਦੇ ਹਾਂ, ਜੇ ਅਸੀਂ ਕਿਸੇ ਗਰੀਬ ਦੇ ਮੁੱਖ ਪਾਉਂਦੇ ਹਾਂ ਤਾਂ ਉਹ ਗੁਰੂ ਨਾਨਕ ਦੀ ਗੋਲਕ 'ਚ ਜਾ ਰਿਹਾ ਜੀ।
ਬਿਲਕੁਲ ਬਿਲਕੁਲ, ਇਹ ਹੋਰ ਵੀ ਸਿੱਖਾਂ ਨੂੰ ਕਰਨਾ ਚਾਹੀਦਾ ਹੈ।
ਬਾਕੀ ਮੈਂ ਤਾਂ ਸਾਰਿਆਂ ਨੂੰ ਕਹੂੰਗਾ, ਜੋ ਵੀ ਸਿੱਖ ਸੰਸਥਾਵਾਂ ਨੇ, ਚਾਹੇ ਸਿੱਖ ਨਾ ਵੀ ਹੋਵੇ, ਭਾਵੇਂ ਗੈਰ ਸਿੱਖ ਹੋਵੇ, ਜੋ ਵੀ ਇਨਸਾਨੀਅਤ ਦੇ ਨਾਤੇ ਇਹ ਜਾਣਦਾ ਕਿ ਲੋੜ ਅਹ ਮਦਦ ਕਰਨੀ ਚਾਹੀਦੀ ਆ, ਸਾਨੂੰ ਸਾਰਿਆਂ ਨੂੰ ਰਲ ਕੇ ਮਦਦ ਕਰਨੀ ਚਾਹੀਦੀ ਆ ਇਹੋ ਜਿਹੇ ਬੰਦਿਆਂ ਦੀ। ਸੋ ਮਾਲਕ ਕਿਰਪਾ ਕਰੇ, ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ ਤੇ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਰਦਾਰ ਗੁਰਮੀਤ ਸਿੰਘ, ਜੋ ਕਿ ਮੇਰੇ ਸਕੂਲ ਵੀ ਉਹ ਬੱਚਿਆਂ ਦੀ ਫੀਸ ਪੇ ਕਰ ਰਹੇ ਹਨ, ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਉਹਨਾਂ ਨੂੰ ਸੇਵਾ ਦਾਨ ਕਰਨ ਦਾ ਬਲ ਉੱਦਮ ਬਖਸ਼ਣ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅ- ਰਈਆ ਪਿੰਡ ਆ ਨਾ? ਹਾਂਜੀ, ਰਈਆ ਅਸੀਂ ਆਏ ਆ। ਬੱਚੇ ਆ ਲੋੜਵੰਦ ਸੀਗੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਪੇ ਹੈ ਨਹੀਂ ਸਿਰ ਤੇ। ਮਾਵਾਂ ਧੀਆਂ ਆਪਣੇ ਆ, ਚਾਹ ਦੀ ਦੁਕਾਨ ਕਰਕੇ ਸੇਵਾ ਕਰਦੀਆਂ ਆ, ਆਪਣਾ ਪਾਲਣ ਕਰਦੀਆਂ ਆ। ਤਾਂ ਬਹੁਤ ਲੋੜਵੰਦ ਬੱਚੇ ਆ ਜਿਨ੍ਹਾਂ ਦੀ ਅਸੀਂ ਦਸਵੰਧ ਚੋਂ ਸੇਵਾ ਕਰਨ ਆਏ ਆ। ਸਾਰੇ ਪਰਮਾਤਮਾ ਸਾਰੇ ਸਿੱਖਾਂ ਨੂੰ, ਸਾਰੇ ਬੰਦਿਆਂ ਨੂੰ ਇਹ ਇਦਾਂ ਦਾ ਬਲ ਬਖਸ਼ੇ, ਸਾਰਿਆਂ ਦੀ ਸੇਵਾ ਲੋੜਵੰਦਾਂ ਦੀ ਕਰਨ। ਵਾਹਿਗੁਰੂ।
ਚਾਚੀ, ਵੀਡੀਓ ਕਿਹੜੀ ਚੀਜ਼ ਏਦਾਂ ਦੀ ਵੀਡੀਓ 'ਚ ਦੇਖੀ ਤੁਸੀਂ ਜਿਹੜੀ ਤੁਹਾਨੂੰ ਇੰਨੀ ਟੁੰਬ ਹੋਈ ਹੈ ਵੀ ਜਿਹੜੀ ਤੁਸੀਂ ਫਗਵਾੜੇ ਤੋਂ ਚੱਲ ਕੇ ਤੁਸੀਂ ਰਈਏ ਪਹੁੰਚੇ ਹੋ?
ਅਸੀਂ ਆਏ ਆ ਜੀ, ਜਿਨ੍ਹਾਂ ਦੇ ਕਹਿੰਦੇ ਕਦੇ ਬ- ਇਹਨਾਂ ਦਾ ਪੇ ਸਿਰ ਤੇ ਹੈ ਨਹੀਂ, ਜਿਹੜੇ ਰਿਸ਼ਤੇਦਾਰਾਂ ਦੇ ਘਰ 'ਚ ਰਹਿੰਦੇ ਸੀ ਉਹਨਾਂ ਨੇ ਘਰ ਵੀ ਕੱਢ ਦਿੱਤਾ ਆ, ਸਿਰ ਤੇ ਛੱਤ ਵੀ ਹੈ ਨਹੀਂ ਹੈਗੀ। ਜਵਾਨ ਬੱਚੇ ਬਹੁਤ ਲੋੜਵੰਦ, ਇਸ ਕਰਕੇ ਸਾਤੋਂ ਨਹੀਂ ਚੱਲਿਆ ਜਾਂਦਾ ਇਦਾਂ ਦਾ ਕਿਸੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖਿਆ ਜਾਵੇ ਤਾਂ ਲੋਕ ਇਸ ਦੀ ਹਾਲਤ ਦੇਖ ਕੇ ਇਸ ਦੀ ਹਮਾਇਤ ਕਰਨ ਵਾਸਤੇ ਪਹੁੰਚੇ ਤਾਂ ਇਹਨਾਂ ਦੀ ਮਦਦ ਕੀਤੀ ਗਈ, ਪਰ ਅੱਜ ਜਿਹੜੀ ਲੜਕੀ ਦਾ ਕਾਲਾ ਸੱਚ ਸਾਹਮਣੇ ਆਇਆ, ਉਸਨੇ ਇਹਨਾਂ ਦਾਨੀ ਸੱਜਣਾ ਨੂੰ ਵੀ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਜਿਹੜੀ ਲੜਕੀ ਨੂੰ ਅਸੀਂ ਗਰੀਬ ਸਮਝਦੇ ਰਹੇ ਤੇ ਜਿਹੜੀ ਲੜਕੀ ਨੂੰ ਅਸੀਂ ਲੋੜਵੰਦ ਸਮਝਦੇ ਰਹੇ, ਉਹ ਤਾਂ ਇੱਕ ਤਰੀਕੇ ਨਾਲ ਜਿਹੜੀ ਕਿ ਲੋਕਾਂ ਨੂੰ ਮੂਰਖ ਬਣਾਉਂਦੀ ਰਹੀ। ਅਤੇ ਹੁਣ ਉਹ ਲੜਕੀ ਜਿਹੜੀ ਕਿ ਕਹਿ ਰਹੀ ਹੈ ਕਿ ਮੇਰੇ ਪਿਤਾ ਦੇ ਖਿਲਾਫ ਉਹ ਸ਼ਿਕਾਇਤ ਦਰਜ ਕਰਵਾ ਰਹੀ ਹੈ ਕਿ ਜੇਕਰ ਮੈਨੂੰ ਕੁਝ ਹੁੰਦਾ ਤਾਂ ਮੇਰਾ ਪਿਤਾ ਇਸ ਦਾ ਜ਼ਿੰਮੇਵਾਰ ਹੋਊਗਾ। ਪਰ ਹੁਣ ਜਿਹੜੇ ਦਾਨੀ ਸੱਜਣਾ ਨੇ ਇਹਨਾਂ ਦਾ ਦਾਨ ਦਿੱਤਾ, ਇਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅਫਸੋਸ ਜ਼ਰੂਰ ਹੋ ਰਿਹਾ ਹੋਣਾ। Bureau report, Chankata news.